ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਦੇ ਵੱਲੋਂ ਦਾਅਵੇ ਕੀਤੇ ਜਾਂਦੇ ਸਨ ਕਿ ਸਾਡੇ ਰਾਜ ਦੇ ਵਿੱਚ ਨਾ ਤਾਂ ਕਿਸੇ ਦੀ ਪੱਗ ਲੱਥੇਗੀ ਤੇ ਨਾ ਹੀ ਕੋਈ ਚੁੰਨੀ ਰੁਲਦੀ ਨਜ਼ਰ ਆਵੇਗੀ, ਭਾਵ ਕੋਈ ਵੀ ਧਰਨਾ ਦੇਣ ਦੀ ਜ਼ਰੂਰਤ ਨਹੀਂ ਪਵੇਗੀ। ਪਰ ਇਹਨਾਂ ਦਾਅਵਿਆਂ ਦੀ ਫੂਕ ਨਿਕਲਦੀ ਨਜ਼ਰ ਆਈ ਕਿੱਲਿਆਂਵਾਲੀ ਦੇ ਵਿੱਚ, ਜਿੱਥੇ ਬੇਰੁਜ਼ਗਾਰ ਅਧਿਆਪਕਾਂ ਦੀ ਪੁਲਿਸ ਦੇ ਨਾਲ ਹੱਥੋਂ ਪਾਈ ਜਿਹੜੀ ਹੈ ਹੋਈ ਹੈ, ਧੱਕਾ ਮੁੱਕੀ ਹੋਈ ਹੈ, ਜਿਸ ਦੇ ਵਿੱਚ ਅਧਿਆਪਕਾਂ ਦੀਆਂ ਜਿੱਥੇ ਪੱਗਾਂ ਵੀ ਲੱਥੀਆਂ, ਉੱਥੇ ਲੜਕੀਆਂ ਦੀਆਂ ਚੁੰਨੀਆਂ ਵੀ ਰੁਲਦੀਆਂ ਨਜ਼ਰ ਆਈਆਂ। ਕੁਝ ਅਧਿਆਪਕਾਂ ਦੇ ਇਸ ਧੱਕਾ ਮੁੱਕੀ ਦੇ ਵਿੱਚ ਕੱਪੜੇ ਵੀ ਫਟੇ। ਦੱਸ ਦਿੰਦੇ ਆ ਕਿ ਕਿੱਲਿਆਂਵਾਲੀ ਦੇ ਵਿੱਚ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਦੌਰਾ ਕਰਨਾ ਸੀ ਤੇ ਉਹਨਾਂ ਦੇ ਘਿਰਾਵ ਦਾ ਇੱਕ ਪ੍ਰੋਗਰਾਮ ਬੇਰੁਜ਼ਗਾਰ ਅਧਿਆਪਕਾਂ ਦੇ ਵੱਲੋਂ ਬਣਾਇਆ ਗਿਆ ਸੀ, ਪਰ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਦੇ ਉੱਤੇ ਜਿਹੜਾ ਉਹਨਾਂ ਨੂੰ ਰੋਕਣ ਦੇ ਲਈ ਬਲ ਪ੍ਰਯੋਗ ਵੀ ਕੀਤਾ ਗਿਆ। ਇਸ ਤੋਂ ਇਲਾਵਾ ਧੂਰੀ ਦੇ ਵਿੱਚ, ਜਾਣੀ ਕਿ ਮੁੱਖ ਮੰਤਰੀ ਮਾਨ ਹੋਣਾ ਦੇ ਇਲਾਕੇ ਦੇ ਵਿੱਚ ਹੀ ਕੁਝ ਅਧਿਆਪਕ ਟੈਂਕੀ ਤੇ ਚੜ੍ਹ ਕੇ ਬੈਠੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਤੇ ਨਾਲ ਹੀ ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਉਹਨਾਂ ਦੇ ਪਿੰਡ ਦੇ ਵਿੱਚ ਵੀ 150 ਦਿਨਾਂ ਤੋਂ ਪੱਕਾ ਮੋਰਚਾ ਬੇਰੁਜ਼ਗਾਰ ਅਧਿਆਪਕਾਂ ਦੇ ਵੱਲੋਂ ਲਗਾਇਆ ਗਿਆ। ਇਹਨਾਂ ਬੇਰੁਜ਼ਗਾਰ ਅਧਿਆਪਕਾਂ ਦਾ ਦੋਸ਼ ਹੈ ਕਿ ਸਰਕਾਰ ਨੇ ਪ੍ਰੀਖਿਆ ਹੋਣ ਤੋਂ ਬਾਅਦ ਵੀ ਜਿਹੜਾ ਤਕਰੀਬਨ 5 ਮਾਰਚ 2023 ਨੂੰ ਪ੍ਰੀਖਿਆ ਹੋਈ ਸੀ, ਉਸ ਤੋਂ ਬਾਅਦ ਜਿਹੜੀ ਹੈ ਜੁਆਇਨਿੰਗ ਜਿਹੜੀ ਹੈ ਨਹੀਂ ਕਰਵਾਈ ਇਹਨਾਂ ਬੇਰੁਜ਼ਗਾਰ ਅਧਿਆਪਕਾਂ ਦੀ। 994 ਯੂਨੀਅਨ ਜਿਹੜੀ ਹੈ ਬੇਰੁਜ਼ਗਾਰ ਅਧਿਆਪਕਾਂ ਦੀ ਕਿੱਲਿਆਂਵਾਲੀ ਦੇ ਵਿੱਚ ਰੋਸ ਮੁਜ਼ਾਹਰਾ ਕਰ ਰਹੀ ਸੀ। ਉਹਨਾਂ ਨੇ ਸਰਕਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਜਿਹੜੀ ਹੈ ਸਾਡੇ ਨਾਲ ਧੱਕਾ ਕਰ ਰਹੀ ਹੈ ਤੇ ਸਾਡੀਆਂ ਜਿਹੜੀਆਂ ਨੌਕਰੀਆਂ ਨੂੰ ਲੈ ਕੇ ਸਾਨੂੰ ਅਣਗੌਲਿਆ ਜਿਹੜਾ ਕੀਤਾ ਜਾ ਰਿਹਾ। ਹੋਰ ਕੀ ਕੁਝ ਕਹਿੰਦੇ ਨੇ ਬੇਰੁਜ਼ਗਾਰ ਅਧਿਆਪਕ, ਆਓ ਸੁਣਦੇ ਹਾਂ।
ਬੰਟੀ ਜੀ, ਅੱਜ ਜਿਹੜਾ ਤੁਸੀਂ ਕਿੱਲਿਆਂ ਦੀ ਈਟੀਟੀ ਕੈਡਰ ਵੱਲੋਂ ਜਿਹੜਾ ਮੋਰਚਾ ਲਾਇਆ ਹੈ, ਇਸ ਦਾ ਕਿਸ ਸੰਬੰਧ ਵਿੱਚ ਲਾਇਆ ਤੁਸੀਂ?
ਦੇਖੋ ਜੀ, ਸਾਡੀ 994 ਭਰਤੀ ਆਈ ਨੂੰ ਲਗਭਗ 2 ਸਾਲ ਹੋ ਗਏ ਹੈ। ਉਹਦੇ ਤੇ ਇੱਕ ਪੰਜਾਬੀ ਪੇਪਰ ਜੋ ਕਿ ਪੰਜਾਬ ਸਰਕਾਰ ਨੇ ਲਾਗੂ ਕੀਤਾ ਸੀ ਸੀ ਗ੍ਰੇਡ ਦੀਆਂ ਪੋਸਟਾਂ ਤੇ, ਉਹ ਸਾਡੇ ਤੇ ਲਾਗੂ ਕੀਤਾ ਗਿਆ ਜੀ। ਉਹ ਪੇਪਰ ਕਿਤੇ ਨਾ ਕਿਤੇ ਜਾ ਕੇ ਕੋਰਟ ਦੇ ਵਿੱਚ ਚੈਲੰਜ ਹੋ ਗਿਆ, ਜਿਸ ਦੀ ਸਰਕਾਰ ਪੂਰੀ ਕੋਈ ਵੀ ਸੁਚੱਜੇ ਢੰਗ ਨਾਲ ਕੋਈ ਵੀ ਪੈਰਵਾਈ ਨਹੀਂ ਕਰ ਰਹੀ। ਹਰੇਕ ਵਾਰ ਸਾਨੂੰ ਤਰੀਕ ਤੇ ਤਰੀਕ ਮਿਲਦੀ ਜਾਂਦੀ ਹੈ ਤੇ ਲਾਰੇ ਤੇ ਲਾਰਾ ਮਿਲਦਾ ਜਾਂਦਾ, ਜਿਸ ਤੋਂ ਖਫਾ ਹੋ ਕੇ ਅਸੀਂ 11 ਅਕਤੂਬਰ 2023 ਤੋਂ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਵਿਖੇ ਪਿਛਲੇ 152 ਦਿਨਾਂ ਤੋਂ ਬੈਠੇ ਹਾਂ ਤੇ ਇਸ ਦੇ ਨਾਲ ਹੀ ਸਾਡੇ ਦੋ ਸਾਥੀ 140 ਦਿਨਾਂ ਤੋਂ ਸੰਗਰੂਰ ਮੁੱਖ ਮੰਤਰੀ ਦੇ ਸ਼ਹਿਰ ਵਿੱਚ ਪਾਣੀ ਵਾਲੀ ਟੈਂਕੀ ਤੇ ਹਸਪਤਾਲ ਵਿਖੇ ਚੜੇ ਹੋਏ ਨੇ। ਪਰ ਇਹ ਗੰਦੀ ਤੇ ਇਹ ਨਿਕੰਮੀ ਸਰਕਾਰ ਨੇ ਅੱਜ ਤੱਕ ਸਾਡੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ। ਇਹ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਸਰਕਾਰ ਨੂੰ ਇਹਨਾਂ ਨੇ ਬੇਰੁਜ਼ਗਾਰਾਂ ਨੂੰ ਕੁੱਟਣ ਵਾਸਤੇ ਤੇ ਪੁਲਿਸ ਪ੍ਰਸ਼ਾਸਨ ਨੂੰ ਸਿੱਧਾ ਆਰਡਰ ਦਿੱਤੇ ਆ ਵੀ ਇਹ ਜਿੱਥੇ ਵੀ ਜਾਣ ਇਹਨਾਂ ਨੂੰ ਕੁੱਟੋ, ਜੇਲ੍ਹਾਂ 'ਚ ਮਾਰੋ ਜਾਂ ਕੁਛ ਮਰਜ਼ੀ ਕਰੋ, ਪਰ ਇਹ ਸਾਡੇ ਨੇੜੇ ਤੇੜੇ ਜਾਂ ਸਾਡੇ ਫੰਕਸ਼ਨਾਂ ਦੇ ਵਿੱਚ ਜਾਂ ਸਾਡੇ ਜਲਸਿਆਂ ਦੇ ਵਿੱਚ ਨਹੀਂ ਆਉਣੇ ਚਾਹੀਦੇ। ਅਸੀਂ ਪੰਜਾਬ ਸਰਕਾਰ ਨੂੰ ਅੱਜ ਚੇਤਾਵਨੀ ਦਿੰਦੇ ਹਾਂ, ਜੇਕਰ ਸਾਡਾ ਮਸਲਾ ਇੱਕ ਮਹੀਨੇ ਦੇ ਵਿੱਚ ਵਿੱਚ ਹੱਲ ਨਾ ਕੀਤਾ ਗਿਆ ਤਾਂ ਅਸੀਂ ਇਹਨਾਂ ਦਾ ਚੋਣ ਚੋਣ ਪ੍ਰਚਾਰ ਜੋ ਐਮਪੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਹੋਣਾ ਹੈ, ਇਹਨਾਂ ਦਾ ਉਹ ਹਾਲ ਕਰਾਂਗੇ ਜੋ ਪਿਛਲੀ ਮੌਜੂਦਾ ਸਰਕਾਰ, ਜੋ ਕਿ ਕਾਂਗਰਸ ਦੀ ਸਰਕਾਰ ਸੀ, ਜਿਨ੍ਹਾਂ ਦਾ ਵਿਧਾਨ ਸਭਾ ਚੋਣਾਂ ਦੇ ਵਿੱਚ ਕੀਤਾ ਗਿਆ ਸੀ। ਇਹਨਾਂ ਦੇ ਹਰੇਕ ਜਲਸੇ, ਚਾਹੇ ਉਹ ਸੀਐਮ ਦਾ ਹੋਵੇ, ਭਗਵੰਤ ਮਾਨ ਦਾ ਹੋਵੇ, ਚਾਹੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਕਨਵੀਨਰ ਕੇਜਰੀਵਾਲ ਜੀ ਦਾ ਹੋਵੇ, ਉਹਨਾਂ ਨੂੰ ਵੀ ਅਸੀਂ ਭੰਗ ਕਰਾਂਗੇ। ਕੱਲ ਵੀ ਸਾਡੇ ਦੋ ਸਾਥੀਆਂ ਵੱਲੋਂ ਇਹਨਾਂ ਦਾ ਚੀਮੇ ਵਿਖੇ ਰੱਜ ਕੇ ਵਿਰੋਧ ਕੀਤਾ ਗਿਆ, ਜਿੱਥੇ ਉਹਨਾਂ ਨੂੰ ਅਰੈਸਟ ਕਰਕੇ ਚੀਮੇ ਥਾਣੇ ਵਿੱਚ ਲਿਜਾਂਦਾ ਗਿਆ। ਪਰ ਅਸੀਂ ਡਰਨ ਵਾਲੇ ਨਹੀਂ ਗੇ। ਇਹ ਈਟੀਟੀ ਦਾ ਇਤਿਹਾਸ ਗਵਾਹ ਰਿਹਾ, ਕਿਉਂਕਿ ਈਟੀਟੀ ਵਾਲੇ ਆਪਣੇ ਹੱਕ ਲੈਣ ਲਈ ਨਾ ਤਾਂ ਡਰਨਗੇ ਤੇ ਨਾ ਹੀ ਲੜਨਾ ਛੱਡਣਗੇ। ਅਸੀਂ ਅੱਜ ਐਲਾਨ ਕਰਦੇ ਹਾਂ, ਅੱਜ ਅਬੋਹਰ ਤੋਂ ਪਿੰਡ ਕਿੱਲਿਆਂ ਵਾਲੀ ਤੋਂ ਈਟੀਟੀ 994 ਜਥੇਬੰਦੀ ਦਾ ਐਲਾਨ ਹੈ। ਜੇਕਰ ਇਹਨਾਂ ਨੇ ਸਾਡਾ ਹੱਲ ਨਾ ਕੀਤਾ ਗਿਆ ਤਾਂ ਲੋਕ ਸਭਾ ਦੀਆਂ ਚੋਣਾਂ ਵਿੱਚ ਪਿੰਡ ਪਿੰਡ, ਸ਼ਹਿਰ ਸ਼ਹਿਰ, ਹਰੇਕ ਰੈਲੀ ਦੇ ਵਿੱਚ ਈਟੀਟੀ ਵਾਲਿਆਂ ਦਾ ਵਿਰੋਧ ਚੱਲਣ ਲਈ ਤਿਆਰ ਰਹਿਣ। ਪੰਜਾਬ ਸਰਕਾਰ।
ਅੱਜ ਜਿਹੜੇ ਈਟੀਟੀ ਕੈਡਰ ਵੱਲੋਂ ਜਿਹੜੀ ਲੜਕੀਆਂ ਵੀ ਸ਼ਮੂਲੀਅਤ ਹੋਈਆਂ, ਤੁਹਾਡਾ ਕੀ ਮੇਨ ਅੱਜ ਮਕਸਦ ਹੈ ਤੇ ਕਿੰਨਾ ਟਾਈਮ ਤੋਂ ਤੁਸੀਂ ਧਰਨਾ ਪ੍ਰਦਰਸ਼ਨ ਕਰ ਰਹੇ ਹੋ ਜੀ ਸਰਕਾਰ ਦੇ ਖਿਲਾਫ?
ਸਾਡੇ ਪੇਪਰ ਹੋਏ ਨੂੰ 1 ਸਾਲ ਤੋਂ ਉੱਪਰ ਹੋ ਚੁੱਕਿਆ ਤੇ ਸਾਡਾ ਸਾਰਾ ਕੁਝ ਯਾਨੀ ਕਿ ਤਿੰਨ ਤਿੰਨ ਪੇਪਰ ਦੇ ਕੇ ਵੀ ਤੇ ਡਾਕੂਮੈਂਟ ਵੈਰੀਫਿਕੇਸ਼ਨ ਵੀ ਹੋ ਚੁੱਕੇ ਨੇ, ਫਿਰ ਵੀ ਇਹ ਸਰਕਾਰ ਜਿਹੜੀ ਇਹਨੇ ਆਈ ਸੀ, ਇਹਨੇ ਵਾਅਦੇ ਕੀਤੇ ਸੀ ਵੀ ਅਸੀਂ ਜਿਹੜੇ ਸਿੱਖਿਆ ਦੇ ਮਹਿਕਮੇ ਦੇ ਵਿੱਚ ਕੀ ਹੈ 8 ਜਿਹੜੀਆਂ ਪਹਿਲਾਂ ਜਿਹੜੀਆਂ ਡਿਮਾਂਡਾਂ ਪੂਰੀਆਂ ਕਰਾਂਗੇ। ਹਾਲੇ ਸਾਨੂੰ 140 ਦਿਨ ਤੋਂ ਉੱਪਰ ਹੋ ਗਿਆ ਜਿਹੜਾ ਧਰਨਾ ਲੱਗਿਆ ਹੋਇਆ ਹੈ। ਉੱਥੇ ਇਹਨਾਂ ਨੇ ਬਿਲਕੁਲ ਵੀ ਸਾਰ ਨਹੀਂ ਲਈ ਤੇ ਕੁੜੀਆਂ ਦੇ ਵੱਲੋਂ ਵੀ ਪਿੰਡ-ਪਿੰਡ ਜਾ ਕੇ ਅਸੀਂ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਆਉਂਦੇ ਵਾਲੇ ਦਿਨਾਂ ਦੇ ਵਿੱਚ ਸਾਡਾ ਜੇ ਅੱਜ ਕੋਈ ਹੱਲ ਨਹੀਂ ਕੀਤਾ ਤਾਂ ਜਿਹੜੇ ਵੀ ਐਮਐਲਏ, ਐਮਪੀ, ਇਹਨਾਂ ਦੇ ਮੰਤਰੀ ਜਿਹੜੇ ਜੋ ਵੀ ਪਿੰਡਾਂ ਦੇ ਵਿੱਚ ਆਣਗੇ, ਅਸੀਂ ਪਿੰਡ-ਪਿੰਡ ਜਾ ਕੇ ਇਹਨਾਂ ਦਾ ਭੰਡੀ ਪ੍ਰਚਾਰ ਕਰਾਂਗੇ, ਇਹਨਾਂ ਰੈਲੀਆਂ ਦਾ ਭੰਗ ਕਰਾਂਗੇ।
ਤਰਸੇਮ ਸਿੰਘ ਢੁੱਡੀ ਦੀ ਰਿਪੋਰਟ, sky news Punjab.